ਕੈਂਪੇਨ ਸ਼ੁਰੂ ਕੀਤੀ ਗਈ ਅੱਜ ਇੱਕ ਹਫ਼ਤਾ ਪੂਰਾ ਹੋਇਆ ਜੀ।
ਦੇਖੋ, ਲੋਕਾਂ ਨੂੰ ਜਾਗਰਿਤ ਕਰਨ ਦਾ ਅਵੇਅਰਨੈਸ ਕੈਂਪੇਨ ਹੈ। ਲੋਕਾਂ ਨੂੰ ਇਨਵੋਲਵ, ਬਿਨਾਂ ਲੋਕਾਂ ਦੇ ਸਹਿਯੋਗ ਦੇ ਕੁਝ ਨਹੀਂ ਹੋ ਸਕਦਾ। ਤੇ ਉਹ ਜਿਹੜਾ ਸਹਿਯੋਗ ਲੋਕਾਂ ਦਾ ਜਦ ਤਾਈਂ ਨਹੀਂ ਬਣਨਾ, ਉਹ ਬਣਾਉਣ ਵਾਸਤੇ ਗਵਰਨਰ ਸਾਹਿਬ ਨੇ ਉਪਰਾਲਾ ਕੀਤਾ ਹੈ। ਦੋ ਉਪਰਾਲੇ ਚੱਲ ਰਹੇ ਹੈ ਪੈਰਲਲ।
ਸਰ, ਸਰ, ਛੱਡ ਦਿਓ ਇੱਕ ਮਿੰਟ ਯਾਰ ਤੁਸੀਂ। ਕੋਈ ਗੱਲ ਨਹੀਂ ਸਰ, ਗਵਰਨਰ ਸਾਹਿਬ ਤੇ ਸਰ
ਆ ਰਹੇ ਗਵਰਨਰ ਸਾਹਿਬ, ਆ ਜਾਓ, ਨਿਕਲ ਲੈਣ ਤੇ ਗਵਰਨਰ ਸਾਹਿਬ ਨਿਕਲ
ਚੁੱਕ ਲੈਣ ਤੋਂ ਨਾ ਸਾਨੂੰ ਚੁੱਕ। ਹਾਂਜੀ ਸਰ,
ਸਭ ਦੋ ਉਪਰਾਲੇ ਚੱਲ ਰਹੇ ਹੈ। ਇਹਨੂੰ ਦੋਨਾਂ ਨੂੰ ਅਗਰ ਕੰਪੇਅਰ ਕਰੋਗੇ, ਇੱਕ ਜਿਹੜਾ governor Sahib the, that is driven by sincerity, ਉਹਨਾਂ ਦੀ ਭਾਵਨਾ ਹੈ punjab ਦੇ ਪ੍ਰਤੀ, punjab ਦੀ ਜ਼ਿੰਮੇਵਾਰੀ ਉਹਨਾਂ ਨੂੰ ਮਿਲੀ ਹੈ ਤੇ ਉਹ ਆਪਣੀ ਸਿੰਸੀਅਰ ਐਫਰਟ ਕਰ ਰਹੇ ਹੈ। ਇੱਕ ਸਿੰਸੀਅਰਿਟੀ ਵਰਸਸ ਪਬਲਿਸਿਟੀ, ਦੂਜੇ ਪਾਸੇ ਪਬਲਿਸਿਟੀ ਹੈ। ਤੁਸੀਂ ਆਹ ਦੇਖੋ, punjab ਦੇ ਅੰਦਰ ਬਹੁਤ ਸਾਰੇ ਮੁੱਦੇ ਹੈ। ਨਸ਼ੇ ਦਾ ਬਹੁਤ ਵੱਡਾ ਮੁੱਦਾ ਹੈ ਜਿਹਨੇ ਦੋ ਸਰਕਾਰਾਂ ਸਿੱਟੀਆਂ, ਚਾਹੇ 2017 ਦੇ ਅੰਦਰ ਚਾਹੇ 2022 ਦੇ ਅੰਦਰ ਨਸ਼ੇ ਨੇ, ਤੇ ਦੂਜਾ ਮੁੱਦਾ ਕਰਪਸ਼ਨ ਦਾ। ਤੇ ਇਹ ਜਿਹੜੇ ਪਬਲਿਸਿਟੀ ਵਾਲਾ ਸਟੰਟ ਚਲਾ ਰਹੀ ਹੈ ਸਰਕਾਰ, ਉਹਨਾਂ ਦੇ ਮੁਖੀਆ ਕੌਣ ਹੈ? ਜਿਹੜੇ ਦਿੱਲੀਓਂ ਆਏ ਹੈ, ਉਹ ਦਿੱਲੀ ਵਾਲੇ ਸਾਰੇ ਨਸ਼ੇ ਦੇ ਵਿੱਚ ਉਹਨਾਂ ਤੇ ਕੇਸ ਅੰਦਰ ਰਹਿ ਰਹਿ ਕੇ ਸਾਲ ਸਾਲ ਡੇਢ ਡੇਢ ਸਾਲ, ਤੇ ਕਰਪਸ਼ਨ ਦੇ ਮੁੱਦੇ 'ਚ ਅੰਦਰ ਰਹਿ ਕੇ ਆਏ। Punjab ਦੀ ਲੀਡਰਸ਼ਿਪ ਦਾ ਦਿਵਾਲੀਆ ਕੱਢ ਰੱਖਿਆ ਇਹਨਾਂ ਨੇ। ਸਭ ਆਹ ਦੇਖਣ ਵਾਲੀ ਗੱਲ ਹੈ, ਲੋਕਾਂ ਨੂੰ ਦੇਖਣਾ ਪਊਗਾ ਕੌਣ ਡਰਾਮਾ ਕਰ ਰਿਹਾ, ਕੌਣ ਸਿੰਸੀਅਰ ਹੈ। ਇਹਨਾਂ ਇਸ ਮੈਂ ਅੱਜ ਦੇ ਦਿਨ ਕਿਉਂਕਿ ਆ ਗਵਰਨਰ ਸਾਹਿਬ ਨਾਨ ਪੋਲੀਟੀਕਲ ਹੈ, ਸਾਰੇ ਲੋਕ ਇੱਥੇ ਆਏ, ਮੈਂ ਵੀ ਮੈਨੂੰ ਆ ਲਓ, ਆ ਮੈਂ ਆ ਮੈਨੂੰ ਇਹਨਾਂ ਦੀ ਟੋਪੀ ਪਾਉਣ 'ਚ ਕੋਈ ਇਤਰਾਜ਼ ਨਹੀਂ। ਨਸ਼ਾ ਖਤਮ ਇਹਨਾਂ ਦਾ ਹੀ ਨਾਰਾ ਇਹਨਾਂ ਨੇ ਦਿੱਤਾ ਹੈ, ਯੁੱਧ ਨਸ਼ੇ ਵਿਰੁੱਧ, ਪਰ ਕੋਈ ਕਰਨ ਤਾਂ ਸਹੀ, ਕਰਦੇ ਹੈ ਨਹੀਂ, ਟੋਟਲ ਨੌਟੰਕੀ ਕਰ ਰਹੇ ਸਭ।
3 ਸਾਲਾਂ ਚ
ਪਰ ਇੱਕ ਮਿੰਟ, ਉਹ ਵੀ ਕਰਦੇ ਸਭ, ਪਰ ਪਹਿਲਾਂ ਆਹ ਗੱਲ ਕਰ ਲਓ ਸਾਹਿਬ, ਇਸ ਨੂੰ ਰੋਲੋ ਨਾ।
3 ਸਾਲਾਂ ਚ ਕੀ ਲੱਗਦਾ ਜੀ?
3 ਸਾਲਾਂ 'ਚ, 3 ਸਾਲਾਂ ਬਾਅਦ ਇਹਨਾਂ ਨੂੰ ਯਾਦ ਆਇਆ, ਜਿਹੜੇ ਕਹਿੰਦੇ ਸੀ ਵੀ ਅਸੀਂ ਆਏ ਤੇ 24 ਘੰਟਿਆਂ 'ਚ ਨਿਬੇੜ ਦਿਆਂਗੇ। ਬਹੁਤ ਵੱਡੀ ਗੱਲ ਤੁਸੀਂ ਪੁੱਛ ਰਹੇ ਹੋ। ਹੁਣ ਤਾਈਂ ਚਾਹੇ ਵਾਅਦੇ ਕੀਤੇ ਗਏ, ਪਹਿਲਾਂ ਸੁਖਬੀਰ ਬਾਦਲ ਹੋਰਾਂ ਦੀ ਸਰਕਾਰ ਸੀ, ਉਹਨਾਂ ਨੇ ਕੀਤੇ ਵੀ ਅਸੀਂ ਖਤਮ ਕਰ ਦਿਆਂਗੇ। ਉਹਦੇ ਬਾਅਦ ਕਾਂਗਰਸ ਦੀ ਗਵਰਨਮੈਂਟ ਆਈ, ਉਦੋਂ ਆ ਹੋਇਆ ਵੀ ਅਸੀਂ ਨਸ਼ਾ ਖਤਮ ਕਰ ਦਿਆਂਗੇ। ਦੋਨੋਂ ਸਰਕਾਰਾਂ ਨਸ਼ੇ ਦੇ ਮੁੱਦੇ ਤੇ ਗਈਆਂ, ਪਰ ਦੋਨੋਂ ਜਿਹੜੇ ਵਾਅਦੇ ਹੋਏ ਸੀਗੇ ਉਹ ਪਾਰਟੀਆਂ ਨੇ ਵਾਅਦੇ ਕੀਤੇ ਸੀਗੇ ਕਿ ਉਦੋਂ ਤੇ ਸਰਕਾਰ ਹੈ ਨਹੀਂ ਸੀ, ਸਾਡੀ ਸਰਕਾਰ ਬਣਾ ਦਿਓ, ਅਸੀਂ ਨਿਬੇੜ ਦਿਆਂਗੇ। ਆ ਹੁਣ ਜਿਹੜਾ ਵਾਅਦਾ ਕੀਤਾ ਹੈ ਵੀ 3 ਮਹੀਨਿਆਂ 'ਚ ਨਿਬੇੜ ਦਿਆਂਗੇ, ਜਿਹੜਾ ਯੁੱਧ ਫਰੰਟ ਖੋਲ੍ਹਿਆ, ਆ ਸਰਕਾਰ ਨੇ ਕੀਤਾ, ਸਰਕਾਰ ਨੇ ਕੀਤਾ। ਇੱਕ ਮਹੀਨਾ 5 ਦਿਨ ਤਾਂ ਨਿਕਲ ਗਏ, ਲੋਕ ਦੇਖ ਰਹੇ ਆ ਸਭ, ਇਹ ਸਰਕਾਰ ਨੂੰ ਜਵਾਬ ਦੇਣਾ ਪਊਗਾ। ਆ ਜਿਹੜੀ ਨੌਟੰਕੀ ਜ਼ਿਆਦਾ ਚੱਲਣੀ ਨਹੀਂ ਸਭ।
ਜਿਹੜਾ ਘਰ ਢਾਏ ਜਾ ਰਹੇ ਆ ਜੀ, ਇਹ ਕਹਿ ਕੇ ਕਿ ਨਸ਼ਾ ਤਸਕਰਾਂ ਘਰ ਹੈ, ਹਾਲਾਂਕਿ ਉਹ ਮਿਊਨਿਸਪਲ ਕਮੇਟੀਆਂ ਦੀ ਪ੍ਰੋਬਲਮ ਹੈ, ਉਹਨਾਂ ਕਰਕੇ ਜਿਹੜੇ ਢਾਏ ਜਾ ਰਹੇ।
ਤੁਸੀਂ ਇੱਕ ਮਿੰਟ, ਦੇਖੋ, ਪਹਿਲਾਂ ਤਾਂ ਇਨ ਪ੍ਰਿੰਸੀਪਲ ਹੀ ਚਾਹੇ ਯੂਪੀ 'ਚ ਹੋਵੇ ਚਾਹੇ ਇੱਥੇ ਹੋਵੇ, ਸੁਪਰੀਮ ਕੋਰਟ ਦੇ ਆਰਡਰ ਆਏ ਵੀ ਇਸ ਕਿਸਮ ਦੇ ਕਾਰਵਾਈ ਬਿਨਾਂ ਕਾਨੂੰਨੀ ਸੈਂਕਸ਼ਨ ਦੇ ਆਹ ਕੰਮ ਨਹੀਂ ਹੋ ਸਕਦਾ। ਤੁਸੀਂ ਮਨਮਰਜ਼ੀ ਆ ਕੇ ਕਿਸੇ ਦਾ ਢਾਣ ਤੁਰ ਜਾਓ, ਨਹੀਂ ਹੋ ਸਕਦਾ।
ਪਰ ਉਸ ਤੋਂ ਵੀ ਵੱਡੀ ਗੱਲ ਜਿਹੜੀ ਹੈ, ਅਖਬਾਰਾਂ 'ਚ ਇਹ ਸੁਰਖੀਆਂ ਲੱਗਦੀਆਂ ਜਦੋਂ ਜਦੋਂ ਲੱਗਦੀਆਂ, 50 ਕਰੋੜ ਦੀ ਫੜੀ ਗਈ ਜੀ, ਕਿਤੇ ਕਿਤੇ 200 ਕਰੋੜ ਦੀ ਹੈਰੋਇਨ ਫੜੀ ਗਈ ਜੀ, ਕਿਤੇ ਇੰਨਾ ਸਮੈਕ ਪਕੜਿਆ ਗਿਆ। ਤੁਸੀਂ ਇੱਕ ਵੀ ਕੋਈ ਢੰਗ ਦਾ ਮਕਾਨ ਡਿੱਗਦਾ ਦੇਖਿਆ ਸਾਹਿਬ? ਕੋਈ ਦੇਖਿਆ? ਕੋਈ ਕੋਠਾ ਹੈ, ਕੋਈ ਵਿਚਾਰੇ ਦਾ ਟੁੱਟਿਆ ਭੱਜਿਆ ਕੋਈ ਮਕਾਨ ਉਹ ਸਿੱਟਦਾ ਦੇਖਿਆ? ਜਿਹੜੇ ਕੋਠੀਆਂ ਵਾਲੇ ਉਹ ਤਾਂ ਸਾਰੇ ਬੈਠੇ, ਕੋਠੀ ਤਾਂ ਕੋਈ ਢਹਿੰਦੀ ਦੇਖੀ ਨਹੀਂ ਸਾਹਿਬ, ਜਿਨ੍ਹਾਂ ਦੇ ਹੱਥ ਪੈਣਾ ਚਾਹੀਦਾ ਸੀਗਾ। ਆ ਇੱਥੇ ਦੇਖੋ, ਭੀੜ ਦੇ ਵਿੱਚ ਹਰੇਕ ਬੰਦਾ ਆ ਜਾਂਦਾ। ਮੈਂ ਕਹਿੰਦਾ ਵੀ ਪਹਿਲੇ ਜਿਹੜੇ ਪੋਲੀਟੀਕਲ ਜਿਹੜੇ ਇਹਨਾਂ ਦੇ ਹੈਗੇ ਆਕਾ, ਇੱਕ ਤਾਂ ਐਮਐਲਏ ਥੋੜੇ ਦਿਨ ਪਹਿਲਾਂ ਫੜੀ ਸੀ, ਫਾਰਮਰ ਐਮਐਲਏ ਫੜੀ ਸੀ। ਆ ਨਾ ਸੋਚੋ ਕਿਹੜੀ ਪਾਰਟੀ ਦੇ, ਮੈਂ ਤਾਂ ਇਹ ਪਾਰਟੀ ਵਾਲਿਆਂ ਦੇ ਹਿਸਾਬ ਲੈਣਾ, ਦੂਜੇ ਵਾਲਿਆਂ ਦਾ ਜਿਹੜੇ ਕਿਹੜੇ ਵੀ ਹੈ। ਉਹਦਾ ਇੱਥੇ ਮੈਂ ਦੇਖਿਆ, ਉਹਦਾ ਘਰ ਵਾਲਾ ਇੱਥੇ ਤੁਰਿਆ ਫਿਰਦਾ। ਇਹ ਸਾਰੇ ਗਵਰਨਰ ਸਾਹਿਬ ਦੇ ਪ੍ਰੋਗਰਾਮ ਨੂੰ ਬੇੜਾ ਗਰਕ ਕਰਨ ਵਾਸਤੇ ਉਹ ਜਿਹੇ ਬੰਦੇ ਸ਼ਖਸੀਅਤਾਂ ਇੱਥੇ ਤੁਰੀ ਫਿਰਦੀਆਂ। ਉਹਨਾਂ ਦਾ ਕੀ ਹੋਇਆ? ਜਿਹੜੇ ਐਸਪੀ ਸੀਗੇ ਰਾਜਦੀਪ ਸਿੰਘ ਤੇ ਇੰਸਪੈਕਟਰ ਜਿਹੜਾ ਇੰਦਰਜੀਤ ਸੀਗਾ, ਉਹਨਾਂ ਦਾ ਕੀ ਹੋਇਆ ਸਭ? ਜਿਹੜੀ ਜੇਲ੍ਹਾਂ ਦੇ ਅੰਦਰੋਂ ਨਸ਼ਾ ਵਿਕ ਰਿਹਾ, ਮੈਂ ਮੰਨ ਲਿਆ ਡਰੋਨ ਨਹੀਂ ਇਹਨਾਂ ਤੋਂ ਫੜੇ ਜਾਂਦੇ, ਡਰੋਨ ਆ ਕੇ ਸਿੱਟ ਜਾਂਦੇ, ਪਰ ਨਸ਼ਿਆਂ ਦੇ ਅੰਦਰ ਬੈਠੇ ਜਿਹੜੇ ਚਲਾ ਰਹੇ ਹੈ ਸਰਗਨਾ, ਉਹਨਾਂ ਤੇ ਤਾਂ ਨਕੇਲ ਨਹੀਂ ਪੈਂਦੀ ਸਰ। ਉਹ ਤਾਂ ਉੱਤੋਂ ਕੰਮ ਸਾਰੇ ਦਾ ਸਾਰਾ ਮਾਫੀਆ ਜਿਹੜਾ ਅੰਦਰੋਂ ਬੈਠ ਕੇ ਸੇਫ ਹੇਵਨ ਬਣੇ ਹੈ। ਸਿੰਸੀਅਰਿਟੀ ਹੈ ਨਹੀਂ ਸਾਹਿਬ, ਡਰਾਮਾ ਹੈ। ਆਏ ਹੈ ਕੇਜਰੀਵਾਲ ਸਾਹਿਬ ਦਾ ਜੀ ਲਗਾਣਾ। ਹੁਣ ਤੱਕ ਚ ਰਹਿ ਰਹਿ ਕੇ ਆਮ ਆਦਮੀ ਦੀ ਆਦਤਾਂ ਵਿਗੜ ਗਈਆਂ, ਉਹਨੂੰ ਹਰ ਟਾਈਮ ਕੈਮਰੇ ਚਾਹੀਦੇ ਹੈ, ਸਿਕਿਉਰਿਟੀ ਚਾਹੀਦੀ ਹੈ। ਜਿਹੜੀ ਗੱਲ ਤੁਸੀਂ ਕਰਦੇ ਹੋ ਕਾਲੀਆ ਸਾਹਿਬ ਦੇ, ਕਾਲੀਆ ਸਾਹਿਬ ਨੂੰ ਜਾਂ ਮਾਤਰ ਸਾਡੇ ਵਰਗਿਆਂ ਨੂੰ, ਕਿਸੇ ਤੁਹਾਡੇ ਵਰਗਾ ਕੋਈ ਵੀ ਗਰੀਬ ਆਦਮੀ, ਉਹਨੂੰ ਬਚਾਊਗਾ ਕੌਣ? ਪੰਜਾਬ ਪੁਲਿਸ ਤਾਂ ਸਾਰੀ ਇਹਨਾਂ ਨੂੰ ਦਿੱਲੀ ਵਾਲਿਆਂ ਨੂੰ ਬਚਾਉਣ ਨੂੰ ਲੱਗੀ ਹੋਈ ਹੈ। ਕਹਿੰਦੇ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਕੋਈ ਪ੍ਰੋਬਲਮ ਹੀ ਨਹੀਂ। ਮੈਂ ਤਾਂ ਅੱਜ ਦੇਖ ਕੇ ਹੈਰਾਨ ਹਾਂ ਸਾਹਿਬ। ਅੱਜ ਐਸਐਸਪੀ ਜਲੰਧਰ ਦੇ, ਕਮਿਸ਼ਨਰ ਜਲੰਧਰ ਦੇ, ਪੁਲਿਸ ਕਮਿਸ਼ਨਰ ਜਲੰਧਰ ਦੇ ਮੈਂ ਬਿਆਨ ਸੁਣ ਰਿਹਾ ਸੀਗਾ। ਇਹ ਜਿਹਾ ਬਿਆਨ ਥੋੜ੍ਹੇ ਦਿਨ ਪਹਿਲਾਂ ਇੱਕ ਉੱਥੋਂ ਹੈ, 2 ਦਿਨ ਪਹਿਲਾਂ ਹੀ ਕਰਨਾਟਕਾ ਦੇ ਵਿੱਚ ਹੋਮ ਮਿਨਿਸਟਰ ਸਾਹਿਬ ਦਾ, ਕਹਿੰਦਾ ਕੁੜੀਆਂ ਨਾਲ ਛੇੜਛਾੜ ਤਾਂ ਹੁੰਦੀ ਰਹਿੰਦੀ ਹੈ। ਤੇ ਅੱਜ ਬਿਆਨ ਇੱਥੇ ਆਇਆ, ਕਹਿੰਦਾ ਕੋਈ ਪਟਾਕਾ ਜਿਹਾ ਚੱਲਿਆ ਉੱਥੇ। ਅੱਛਾ, ਇੱਕ ਸੀਨੀਅਰ ਮੋਸਟ BJP ਲੀਡਰ ਦੇ ਘਰੇ ਗ੍ਰਨੇਡ ਅਟੈਕ ਦੀ ਗੱਲ ਆ ਰਹੀ, ਉਹ ਤਾਂ ਪਟਾਕਾ ਜਿਹਾ ਚੱਲਿਆ, ਤੇ ਜਿਹੜਾ ਕਹਿੰਦਾ ਟਾਇਰ ਪਾਟਿਆ ਸੀ ਥਾਣੇ ਦੇ ਅੰਦਰ, ਉਹ ਗ੍ਰਨੇਡ ਨਿਕਲਿਆ ਹੈ ਸਭ। ਕਿਉਂਕਿ ਸਾਰਾ ਜਿਹੜਾ ਇਹਦੇ ਵਿੱਚ ਹੋਮ ਮਿਨਿਸਟਰ ਕੌਣ ਹੈ? ਭਗਵੰਤ ਮਾਨ ਜੀ ਹੈ। ਪੁਲਿਸ ਕਮਿਸ਼ਨਰ ਕੌਣ ਹੈ? ਡੀਜੀਪੀ ਪੁਲਿਸ ਕੌਣ ਹੈ? ਜ਼ਿੰਮੇਵਾਰੀ ਇਹਨਾਂ ਦੀ ਹੈ। ਪਹਿਲਾਂ ਥਾਣਿਆਂ ਤੇ ਹੋਏ, ਮੰਦਰ ਤੇ ਹੋਲੇ, ਹੁਣ ਘਰਾਂ 'ਚ ਆਉਣ ਲੱਗੇ। ਥਾਣੇ ਤਾਂ ਸੁਰੱਖਿਅਤ ਕਰ ਲਏ, 9-9 ਫੁੱਟ ਦੀਆਂ ਦੀਵਾਰਾਂ ਬਣਾਤੀਆਂ, ਲੋਕਾਂ ਨੂੰ ਕੌਣ ਬਚਾਊਗਾ?
ਸਰ, ਕਿੱਡਾ ਕੁ ਵੱਡਾ ਇੰਟੈਲੀਜੈਂਸ ਫੇਲਰ ਮੰਨਦੇ ਹੋ? Amritsar 'ਚ ਇੱਕ ਦਰਜਨ ਤੋਂ ਵੱਧ ਧਮਾਕੇ ਹੋ ਚੁੱਕੇ ਆ।
ਮੈਂ ਕਹਿੰਦਾ ਟੋਟਲ ਇੰਟੈਲੀਜੈਂਸ ਫੇਲਰ ਹੈ, ਜਿਹਦਾ ਇਹਨਾਂ ਨੇ ਅੱਜ ਮੇਰੇ ਖਿਆਲ ਕੱਲ੍ਹ ਹੀ ਲਾਏ ਹੈ ਨਵੇਂ ਇੰਟੈਲੀਜੈਂਸ ਦੇ ਡਾਇਰੈਕਟਰ ਜਿਹੜੇ ਲਾਏ ਹੈ, ਉਹਨਾਂ ਨੂੰ ਲਾਇਆ। ਪਰ ਸਰਕਾਰ ਦੇਖੋ ਉੱਤੋਂ ਚੱਲਦੀ ਹੈ ਸਰਕਾਰ, ਇਹਨਾਂ ਦੀ ਕਾਹਦੀ ਇੰਟੈਲੀਜੈਂਸ ਹੈ? ਇੰਟੈਲੀਜੈਂਸ ਦੀ ਸੁਣੋ, ਜੇ punjab ਪੁਲਿਸ ਇੰਟੈਲੀਜੈਂਸ ਕਰਨੀ ਚਾਹਵੇ, ਦਿੱਲੀ ਦੇ ਅੰਦਰ ਮੀਟਿੰਗ ਹੋ ਰਹੀ ਹੈ, ਕਾਂਗਰਸ ਪਾਰਟੀ ਦੀ ਮੀਟਿੰਗ ਹੈ, ਕਾਂਗਰਸ ਪਾਰਟੀ ਦੇ ਜਿਹੜੇ ਇੰਚਾਰਜ ਹੈ ਉਹ ਤੇ ਆਪਸ 'ਚ ਕਾਂਗਰਸੀ ਲੀਡਰ ਕੁੱਤੇ ਬਿੱਲੀਆਂ ਵਾਂਗੂ ਕਿਵੇਂ ਲੜੀ ਜਾਂਦੇ, ਉਹ ਇੰਟੈਲੀਜੈਂਸ ਤਾਂ ਮੁੱਖ ਮੰਤਰੀ ਜੀ ਵਿਧਾਨ ਸਭਾ 'ਚ ਖੜੇ ਹੋ ਕੇ ਕਹਿ ਰਹੇ ਵੀ ਮੇਰੇ ਕੋਲ ਇੰਟੈਲੀਜੈਂਸ ਮਹਿਕਮਾ ਹੈ, ਮੈਨੂੰ ਖਬਰ ਰਹਿੰਦੀ ਹੈ। ਉਹਨਾਂ ਨੂੰ ਦਿੱਲੀ 'ਚ ਹੋ ਰਹੀ ਕਾਂਗਰਸ ਦੀ ਮੀਟਿੰਗ ਤੇ ਪੁਲਿਸ ਵਾਲੇ ਉੱਥੇ ਲਾ ਰੱਖੇ ਹੈ ਤੇ ਇੱਥੇ ਜਿਹੜੇ ਕਾਲੀਆ ਸਾਹਿਬ ਦੇ ਘਰੇ ਉਹਨਾਂ ਨੂੰ ਇੰਟੈਲੀਜੈਂਸ ਹੈ ਨਹੀਂ ਸਾਹਿਬ, ਨੀਅਤ ਹੈ ਨਹੀਂ ਸਾਹਿਬ, ਕਾਬਲੀਅਤ ਹੈ ਨਹੀਂ ਸਾਹਿਬ। That's all.